ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚੋਂ ਬਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਦੋ ਗਾਵਾਂ ਬਾਈ ਕੋਲੇ ਤੋਕੜ ਗੱਭਣ ਨੇ, ਇੱਕ ਬਾਈ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ, ਥੋੜੇ ਦਿਨਾਂ ਦੀ ਕੱਚੀ ਆ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ? ਵਧੀਆ।
ਵਧੀਆ ਬਾਈ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਗੱਗੂ, ਪਿੰਡ ਭਾਗੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਹਿੰਮਤਪੁਰਾ, ਬਿਲਾਸਪੁਰ, ਸੈਦੋ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ ਦਿਓ।
9465566744।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਕਿਹੜਾ ਸੂਆ ਸੂਈ ਵੀ ਆ ਤੇ ਕਿੰਨੇ ਟਾਈਮ ਦੀ ਗੱਭਣ?
ਇਹ ਵੀਰੇ ਪਹਿਲਾ ਸੂਆ ਸੂਈ ਵੀ ਆ ਤੇ ਇਹ ਆਪਣਾ 4.5 ਤੇ ਗੱਭਣ ਜੀ ਹੁਣ।
4.5 ਮਹੀਨਿਆਂ ਦੀ ਗੱਭਣ, ਪਹਿਲਾ ਸੂਆ ਸੂਈ ਵੀ ਆ, ਦੂਜੇ ਵਾਸਤੇ ਸੂਣਾ ਹਨਾ?
ਚੈੱਕ ਪਾਸ ਹੈ ਜੀ। ਹਾਂਜੀ।
ਠੀਕ ਆ। ਦੁੱਧ ਕਿੰਨਾ ਬਾਈ ਹੁਣ?
ਦੁੱਧ ਵੀਰੇ 3 ਕਿਲੋ।
3 ਕਿਲੋ ਹਨਾ?
ਹਾਂਜੀ ਵੀਰੇ।
ਦੋਨੇ ਟਾਈਮਾਂ ਦਾ?
ਹਾਂਜੀ ਵੀਰੇ, ਦੋਨੇ ਟਾਈਮਾਂ ਦਾ।
ਠੀਕ ਆ, ਦੋਨੇ ਟਾਈਮਾਂ ਦਾ 3 ਲੀਟਰ ਦੁੱਧ ਹਾਜ਼ਰ ਆ, ਭਾਵੇਂ ਦੋ ਡੰਗ ਚੋ ਲਿਓ ਹਨਾ ਬਾਈ?
ਹਾਂਜੀ ਵੀਰੇ।
ਠੀਕ ਆ। ਪਲੀ ਵੀ, ਹਾਂ, ਪਲੀ ਵੀ ਫੁੱਲ ਆ, ਫੁੱਲ ਕੱਦ ਆ, ਫੁੱਲ ਬਰੀਡ ਆ।
ਚਵਾਈ ਤਸੱਲੀ ਨਾਲ।
ਜਿਵੇਂ ਗਰਮੀ ਦਾ ਮੌਸਮ ਆਉਂਦਾ ਫੁੱਲ ਕਾਮਯਾਬ ਕਰੂ, ਗਰਮੀ ਘੱਟ ਮੰਨੂ, ਫੈਟ ਚੰਗੀ ਆਊ। ਤੇ ਮੈਂ ਕਹਿੰਦਾ ਬਾਈ 3 ਕਿਲੋ ਫਿਰ ਕੜੀ ਵਰਗਾ ਦੁੱਧ ਹੋਊ ਹਨਾ, ਫੈਟ ਫੁੱਲ ਆਉਂਦੀ ਹੋਊ।
ਪੂਰਾ ਵੀਰੇ, ਪੂਰਾ।
ਤੇ ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ ਕੱਲਾ ਕੱਲਾ ਥਣ। ਚਵਾਈ ਚਵਾਈ ਕਿਵੇਂ ਆ ਬਾਈ?
ਪੂਰੀ ਵੀਰੇ, ਦਾਣਾ ਪਾ ਕੇ ਚੋ ਲੈਂਦੇ, ਘਰ ਦੇ ਹੀ ਚੋਂਦੇ ਆ।
ਠੀਕ ਆ ਬਾਈ, ਤੇ ਕੀ ਮੁੱਲ ਆ ਬਾਈ ਜਾਇਜ਼ ਇਹਦਾ?
ਇਹ ਮੁੱਲ ਵੀਰੇ ਆਪਾਂ ਫੋਨ ਤੇ ਹੀ ਕਰ ਲਾਂਗੇ ਸਾਰੀਆਂ ਨੂੰ।
ਜਾਇਜ਼ ਹੀ ਹੋਊਗਾ ਬਾਈ?
ਜਾਇਜ਼ ਜੀ ਵੀਰੇ, ਮਾਨਤਾਨ ਵੀ ਕਰਾਂਗੇ ਵਧੀਆ।
ਓਕੇ ਬਾਈ, ਖੋਲ ਦੇ ਬਾਈ, ਮਾੜੀ ਤੋਰ ਦਈਏ। ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜਾਊਗਾ। ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ। ਵੈੜ ਚੰਗੀ ਆ, ਪਲੀ ਵੀ ਬਹੁਤ ਆ ਬਾਈ, ਗੱਬਣ ਆ ਚੈੱਕ। ਤੋਰਾ ਤਾਂ ਇੱਕ ਨੰਬਰ ਆ ਬਾਈ, ਮੋੜ ਲਿਆ ਬਾਈ। ਤੋਰਾ ਇੱਕ ਨੰਬਰ ਆ, ਗੱਬਣ ਚੈੱਕ ਪਾਸ, ਦੁੱਧ ਵੀ ਚੰਗਾ ਤੇ ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊਗਾ, ਮਾਨਤਾਨ ਵੀ ਹੋ ਜਾਊਗਾ। ਲੈ, ਕੱਦ ਫੁੱਲ ਆ ਯਾਰ ਹਨਾ ਬਾਈ, ਪਲੀ ਵੀ ਬਹੁਤ ਆ, ਬਰੀਡ ਫੁੱਲ ਆ ਕਰਮ ਵਾਲੀ ਤੇ ਮੱਝ ਨਾਲ ਦਾ ਦੁੱਧ ਦੇਊ ਜਮਾ, ਗਰਮੀ ਗੁਰਮੀ ਨਹੀਂ ਨੇੜੇ ਲੱਗਣੀ ਕਰਮ ਵਾਲੀ ਦੇ।
ਹਾਂ।
ਅੱਗੇ ਬਾਈ 2 ਨੰਬਰ, ਕਿਹੜਾ ਸੂਆ ਵੀਰੇ?
ਇਹ ਵੀਰੇ ਤੀਜਾ ਸੂਆ ਸੂਣਾ ਜੀ।
ਤੀਜਾ ਸੂਆ ਸੂਣਾਗਾ।
ਹਾਂਜੀ ਵੀਰੇ।
ਕਿੰਨੇ ਟਾਈਮ ਦੀ ਗੱਭਣ ਆ ਬਾਈ?
ਇਹ ਵੀਰੇ ਹੈਗੀ ਚਾਰਾਂ ਦੀ ਜੀ।
ਚਾਰਾਂ ਦੀ। ਦੁੱਧ ਕਿੰਨਾ ਬਾਈ?
ਦੁੱਧ 3 ਕਿਲੋ ਹੈ ਵੀਰੇ ਇਹਦਾ ਵੀ।
3 ਕਿਲੋ ਆ, ਠੀਕ ਆ। 4 ਮਹੀਨਿਆਂ ਦੀ ਗੱਭਣ, ਚੈੱਕ ਪਾਸ ਬਾਈ?
ਹਾਂਜੀ ਵੀਰੇ, ਚੈੱਕ ਪਾ।
ਅਗਲਾ ਆਪਦੀ ਕਰਾ ਲਿਆ ਨਾ ਬਾਈ?
ਹਾਂਜੀ ਵੀਰੇ।
ਦੁੱਧ ਬਾਈ ਨੇ 3 ਲੀਟਰ ਦੱਸਿਆ। ਫੇਸ ਬੜਾ ਚੰਗਾ, ਕੱਦ ਚੰਗਾ, ਬਰੀਡ ਚੰਗੀ ਆ। ਚਵਾਈ ਕਿਵੇਂ ਆ ਬਾਈ?
ਚਵਾਈ ਇੱਕ ਨੰਬਰ ਹੈ ਵੀਰੇ, ਫੈਟ ਫੂਟ ਇਹਨਾਂ ਦੀ ਪੂਰੀ ਵਧੀਆ ਹੁੰਦੀ ਹੈਗੀ।
ਬਰੀਡ ਸੇਮ ਹੀ ਆ ਹਨਾ, ਫੈਟ ਇਹਦੀ ਵੀ ਫੁੱਲ ਆਊ, ਗਰਮੀ ਇਹਨੇ ਵੀ ਨਹੀਂ ਮੰਨਣੀ।
ਹਾਂਜੀ ਵੀਰੇ ਵੀ।
ਤੇ ਥਣ ਦੇਖਿਓ, ਚਾਰੇ ਥਣ ਲੈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਮੱਝ ਨਾਲ ਦਾ ਥਣ ਲੱਗਿਆ ਕਰਮ।
ਹਾਂਜੀ। ਮੱਝਾਂ ਵਰਗੀ ਧਾਰ ਹੈ।
ਹਾਂ, ਮੰਨ ਕੇ ਚੱਲ ਯਾਰ ਮੱਝਾਂ ਵਾਲਾ ਸਿਸਟਮ ਹੀ ਆ, ਕਿਉਂਕਿ ਵੀ ਮੰਨ ਕੇ ਚੱਲ ਗਰਮੀ ਵੀ ਨਹੀਂ ਮੰਨਦੀ, ਫੈਟ ਵੀ ਫੁੱਲ ਆਊਗੀ, ਬਰੀਡ ਵੀ ਇੱਕ ਨੰਬਰ ਆ।
ਹਾਂਜੀ ਹਾਂਜੀ।
ਇਹਨੂੰ ਵੀ ਤੋਰ ਦੇ ਬਾਈ ਮਾੜੀ ਜੀ। ਪਲੀ ਵੀ ਇਹ ਵੀ ਚੰਗੀ ਆ, ਵੱਡੇ ਕੱਦ ਚ ਆ, ਛੋਟੀ ਨਾ ਮੰਨਿਓ ਬਾਈ, ਫੁੱਲ ਬਰੀਡ ਆ। ਬਾਕੀ ਤੋਰਾ ਦਿਖਾ ਦਿੰਦੇ ਆ, ਇੱਕ ਨੰਬਰ ਵੈੜ ਆ ਬਾਈ। ਤੇ ਬਾਈ ਦੇ ਘਰ ਦੀਆਂ ਵੈੜਾਂ ਨੇ, ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਕਰਾਂਗੇ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਤੇ ਬਾਈ ਨਾਲ ਕਾਲ ਕਰਕੇ ਮੁੱਲ ਬਾਈ ਪਤਾ ਕਰ ਸਕਦੇ ਹੋ। ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਹੋਊਗਾ। ਮੋੜ ਲਿਆ ਭਰਾ। ਕਿਆ ਬਾਤ ਆ ਬਾਈ। ਅੱਗੇ ਵੀਰੇ ਲਾਸਟ 3 ਨੰਬਰ, ਕਿਹੜਾ ਸੂਆ ਸੂੰਦੀ ਆ?
ਇਹਦਾ ਵੀਰੇ ਪਹਿਲਾਂ ਹੀ ਸੂਣਾ ਹਜੇ।
ਪਹਿਲਾ ਸੂਆ ਸੂੰਦੀ ਆ। ਕਿੰਨੇ ਦਿਨ ਲੈਂਦੀ ਆ ਬਾਈ?
ਇਹ ਲੈ ਜੂ ਵੀਰੇ ਵੀ 15 ਕੁ ਦਿਨ ਤਾਂ ਲਈ ਜਾਊ।
15 ਦਿਨ। ਤੇ ਕਿੰਨਾ ਕੁ ਰਿਕਾਰਡ ਆ ਬਾਈ ਇਹਦੀ ਮਾਂ ਦੇ ਦੁੱਧ ਦਾ, ਪਤਾ ਕੁਛ?
ਨਹੀਂ ਵੀਰੇ, ਉਹਦਾ ਪਤਾ ਨਹੀਂ, ਆਪਾਂ ਤਾਂ ਊਂ ਸ਼ੌਂਕ ਤੌਰ ਤੇ ਲਿਆਂਦੀ ਸੀ ਪਹਿਲਾਂ।
ਠੀਕ ਆ ਬਾਈ।
ਇਹਦੀ ਮਾਂ ਬਿਊਟੀ ਚ ਆਈ ਵੀ ਸੀਗੀ ਵੀਰੇ, ਮੋਗੇ 'ਚ ਪਹਿਲੇ ਨੰਬਰ ਤੇ ਆ, ਪੰਜਾਬ ਤੇ 7ਵੇਂ ਨੰਬਰ ਤੇ ਆਈ ਸੀ।
ਓਕੇ ਬਾਈ, ਓਕੇ ਬਾਈ, ਠੀਕ ਆ ਬਾਈ।
ਬੱਸੀ ਵੀ ਪਾਲੀ ਵੀ ਆਪਣੀ।
ਫੇਸ ਦੀ ਬਿਊਟੀ ਕਮਾਲ ਆ ਬਾਈ, ਕੱਦ ਚੰਗਾ, ਬਰੀਡ ਚੰਗੀ ਆ, ਥਣ ਬੜਾ ਕਮਾਲ ਆ ਹਨਾ ਬਾਈ।
ਹਾਂਜੀ।
ਮੁੱਠੀ ਵਾਲਾ ਥਣ, ਗੁਲਾਬੀ ਥਣ ਦੇਖੋ, ਲੈ ਪਸਮਾ ਕਰਿਆ ਵਾ ਥਣ ਦੇਖੋ, ਇੱਕ ਨੰਬਰ ਥਣ ਕੱਢਿਆ ਕਰਮ ਵਾਲੀ ਨੇ ਬਾਈ। ਚੂਣ ਚ ਵਾ।
ਹਜੇ ਵੀਰੇ ਇਹਦਾ ਰਹਿੰਦਾ ਟਾਈਮ ਕਰਕੇ ਨਾ ਤਾਂ ਹਜੇ ਤਾਂ ਹੋਰ ਵੀ ਭਰਨੇ ਨੇ।
ਸਹੀ ਗੱਲ ਆ ਬਾਈ ਦੀ, ਦਿਨ ਹਜੇ ਪਏ ਆ, ਉਦੋਂ ਨੂੰ ਆਰਡਰ ਆ ਜਿਹੜਾ ਕਰਮ ਵਾਲੀ ਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ।
ਤੇ ਵੀ ਥੋੜੇ ਪੱਠੇ ਨਾਲ ਰੱਜਣ ਵਾਲੀ ਹੈ, ਕੋਈ ਬਾਹਲਾ
ਰੰਗ ਰੂਪ ਬੜਾ ਚੰਗਾ। ਹਾਂ, ਇਹ ਖਾਸੀਅਤ ਆ ਬਾਈ, ਥੋੜੇ ਪੱਠਿਆਂ ਨਾਲ ਰੱਜੂਗੀ, ਦੁੱਧ ਜਮਾ ਮੱਝ ਨਾਲ ਦਾ ਦਊ, ਗਰਮੀ ਘੱਟ ਮੰਨੂਗੀ।
ਮੱਝ ਨਾਲ। ਹਾਂਜੀ
ਖੋਲ ਦੇ ਬਾਈ ਮਾੜੀ, ਤੋਰ ਦਈਏ। ਬਰੀਡ ਇੱਕ ਨੰਬਰ ਆ। ਮੁੱਲ ਇਹਦਾ ਹੀ ਫੋਨ ਤੇ ਹੋ ਜੂ।
ਹਾਂਜੀ ਵੀਰੇ,
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਇਹਦਾ ਵੀ ਫੋਨ ਤੇ ਹੋਊਗਾ। ਮੁੱਲ ਆ ਜਿਹੜਾ ਜਮਾ ਜਾਇਜ਼ ਹੋਊਗਾ। ਬਰੀਡ ਬਹੁਤ ਹੈ ਰਬੈੜ ਤੇ, ਹੋਰ ਗੱਲਾਂ ਨਹੀਂ ਗੱਲਾਂ, ਬਰੀਡ ਫੁੱਲ, ਤੋਰਾ ਇੱਕ ਨੰਬਰ ਆ, ਲੇਵਾ ਇੱਕ ਨੰਬਰ ਆ। ਥੋੜੇ ਪੱਠਿਆਂ ਨਾਲ ਰੱਜਣ ਵਾਲੀ ਹੈ, ਗਰਮੀ ਬਿਲਕੁਲ ਨਹੀਂ ਮੰਨਣੀ ਤੇ ਫੈਂਟ ਫੂੰਟ ਫੁੱਲ ਆਊਗੀ।
ਥੋੜੇ ਥਾਂ ਤੇ ਖੜਨ ਵਾਲੀ ਆ ਕੋਈ।
ਜਿਵੇਂ ਬਈ ਹੁਣ ਗਰਮੀ ਦਾ ਮੌਸਮ ਹੁੰਦਾ, ਕਈ ਵਾਰੀ ਇੱਕ ਅੱਧੇ ਪਸ਼ੂ ਦੀ ਬੰਦੇ ਕੋਲੇ ਜਗ੍ਹਾ ਗਈ ਹਨਾ, ਉੱਥੇ ਭੀੜ ਜਿਹੀ ਚ ਗਰਮੈਸ਼ ਗਰਮੀ ਗੁਰਮੀ ਬਹੁਤ ਹੁੰਦੀ ਆ, ਉੱਥੇ ਐਚਐਫ ਨਹੀਂ ਚੱਲਦੀਆਂ, ਉੱਥੇ ਇਹ ਵਹਿੜਾਂ ਚੱਲਣਗੀਆਂ, ਫੁੱਲ ਕਾਮਯਾਬ ਰਹਿਣਗੀਆਂ ਬਾਈ।
ਹਾਂਜੀ ਵੀਰੇ।
ਤੇ ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।